ਅ, ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਚਰਨਜੀਤ ਵਿਸ਼ਵਕਰਮਾ ਵਾ ਜੀ।
ਹਾਂਜੀ।
ਤੇ ਮੈਂ ਛੋਟੀ ਜਿਹੀ ਐਮਐਸਐਮਈ ਇੰਡਸਟਰੀ ਚਲਾ ਰਿਹਾ ਵਾਂ।
ਹਾਂਜੀ।
ਅੱਜ ਬਜਟ ਦੇ ਵਿੱਚ ਸਾਨੂੰ ਬਹੁਤ ਉਮੀਦਾਂ ਸੀਗੀਆਂ। ਉਮੀਦਾਂ ਕਿਉਂ ਸੀਗੀਆਂ ਵੀ ਅ, ਜਿਹੜੇ ਸਾਡੇ ਵਿੱਤ ਮੰਤਰੀ ਜੀ ਆ, ਇਹ ਕੁਝ ਮੰਥ ਪਹਿਲਾਂ ਬਿਫੋਰ ਇਲੈਕਸ਼ਨ ਲੁਧਿਆਣੇ ਆਏ ਸੀਗੇ।
ਹਾਂਜੀ।
ਇਹਨਾਂ ਨੇ ਸਾਡੇ ਨਾਲ ਮੀਟਿੰਗ ਕੀਤੀ ਸੀ ਵੀ ਤੁਹਾਨੂੰ ਜਿਹੜੀ ਤਰਤਾਲੀ ਬੀ ਦੀ ਜਿਹੜੀ ਸਭ ਤੋਂ ਸਾਡੀ ਵੱਡੀ ਪ੍ਰੋਬਲਮ ਆ, ਉਹਦੇ ਵਿੱਚ ਕੀ ਪ੍ਰੋਬਲਮ ਆ ਰਹੀਆਂ।
ਹਾਂਜੀ।
ਅਸੀਂ ਇਹਨਾਂ ਨੂੰ ਬੜੇ ਵਿਸਤਾਰ ਨਾਲ ਦੱਸਿਆ ਸੀ ਵੀ ਸਾਡੀਆਂ ਤਰਤਾਲੀ ਬੀ ਬੇਸ਼ੱਕ ਲਾਗੂ ਕਰੋ, ਸਾਨੂੰ ਕੋਈ ਪ੍ਰੋਬਲਮ ਨਹੀਂ, ਪਰ ਉਹਨੂੰ ਕੁਝ ਅਮੈਂਡਮੈਂਟ ਕਰਨ ਦੀ ਜ਼ਰੂਰਤ ਹੈਗੀ ਹੈ।
ਹਾਂਜੀ।
ਤੇ ਇਹਨਾਂ ਨੂੰ ਅਸੀਂ ਪੂਰਾ ਪ੍ਰਪੋਜ਼ਲ ਬਣਾ ਕੇ ਦਿੱਤੀ ਸੀ ਵੀ ਇਹ ਅਮੈਂਡਮੈਂਟ ਸਾਡੀਆਂ ਤੁਸੀਂ ਕਰਵਾ ਕੇ ਦੇਵੋ, ਤਾਂ ਕਿ ਜਿਹੜੀ ਐਮਐਸਐਮਈ ਇੰਡਸਟਰੀ ਨੂੰ ਪ੍ਰੋਬਲਮ ਆ ਰਹੀ ਹੈ, ਮਨੀ ਕਰੰਚ ਆ ਰਿਹਾ ਵਾ, ਵੀ ਲੋਕੀ ਮਟੀਰੀਅਲ ਅਗਰ ਪਹਿਲਾਂ ਸਪੋਜ਼ ਦਸ ਵੀਹ ਸੌ ਸਾਈਕਲ ਦਾ ਸਾਨੂੰ ਲਿਖਾਉਂਦੇ ਸੀ ਲੋਟ, ਹੁਣ ਉਹ ਸਿਰਫ ਦਸ ਸਾਈਕਲ ਦਾ ਲੋਟ ਲਿਖਾਉਣ ਲੱਗੇ ਉਹ, ਕਿਉਂਕਿ ਉਹ ਕਹਿੰਦੇ ਵੀ ਇਹ ਦਸ ਵੇਚਾਂਗੇ ਤੇ ਵੇਚ ਕੇ ਪੈਸੇ ਆਉਣਗੇ, ਤੁਹਾਨੂੰ ਦਵਾਂਗੇ, ਅਸੀਂ ਹੋਰ ਮੰਗਾਵਾਂਗੇ। ਅੱਗੇ ਕੀ ਹੁੰਦਾ ਸੀ, ਅਗਲਾ ਕਹਿੰਦਾ ਸੌ ਸਾਈਕਲ ਭੇਜ ਦਿਓ, ਦੋ ਸੌ ਸਾਈਕਲ ਭੇਜ ਦਿਓ। ਸੋ ਇਹਦੇ ਨਾਲ ਜਿਹੜਾ ਕੈਸ਼ ਫਲੋ ਦੇ ਵਿੱਚ ਸਾਨੂੰ ਬਹੁਤ ਦਿੱਕਤ ਆ ਰਹੀ ਹੈ। ਸੋ ਇੱਕ ਪੰਜਾਹ ਕਰੋੜ ਦੀ ਜਿਹੜੀ ਇਹਨਾਂ ਨੇ ਕੈਪ ਲਗਾਈ ਵੀ ਪੰਜਾਹ ਕਰੋੜ ਦੇ ਵਿੱਚ ਇਹ ਬੰਦੇ ਫਾਲ ਨਹੀਂ ਕਰਦੇ। ਅਸੀਂ ਉਹ ਵੀ ਗਵਰਨਮੈਂਟ ਨੂੰ ਕਿਹਾ ਵੀ ਪੰਜਾਹ ਕਰੋੜ ਦੀ ਜਿਹੜੀ ਇਹ ਟਰਮ ਆ, ਉਹ ਖਤਮ ਕੀਤੀ ਜਾਵੇ ਔਰ ਇੰਪੋਰਟ ਬਾਰੇ ਵੀ ਕੁਝ ਵਿੱਚ ਲਗਾਇਆ ਜਾਵੇ। ਸੋ ਇਸ ਬਜਟ ਦੇ ਵਿੱਚ ਸਾਨੂੰ ਉਮੀਦ ਸੀ ਵੀ ਕੁਝ ਕੀਤਾ ਜਾਊਗਾ, ਕਿਉਂਕਿ ਅਸੀਂ ਮਤਲਬ ਬਿਲਕੁਲ ਆਹਮਣੇ ਸਾਹਮਣੇ ਉਹ ਵਿੱਤ ਮੰਤਰੀ ਜੀ ਨਾਲ ਗੱਲ ਕੀਤੀ ਸੀ, ਪਰ ਬਜਟ ਦੇ ਵਿੱਚ ਜੋ ਸਾਡੀ ਜੋ ਅਸੀਂ ਪ੍ਰਪੋਜ਼ਲ ਦਿੱਤੀ ਸੀ, ਬਿਲਕੁਲ ਉਹਨਾਂ ਨੇ ਨਹੀਂ ਸੁਣੀ। ਸੋ ਐਮਐਸਐਮਈ ਨੂੰ ਇਹਨਾਂ ਨੇ ਬਿਲਕੁਲ ਇਗਨੋਰ ਕੀਤਾ ਗਿਆ ਵਾ। ਕੁਝ ਗੱਲਾਂ ਐਮਐਸਐਮਈ ਦੇ ਵਿੱਚ ਇਹਨਾਂ ਨੇ ਕੀਤੀਆਂ, ਜਿੱਦਾਂ ਕਿ ਬੈਂਕ ਲੋਨ ਲੈਣਾ, ਉਹਦੇ ਕਲੈਕਟਰ ਸਿਕਿਉਰਿਟੀ ਬਾਰੇ। ਕਲੈਕਟਰ ਸਿਕਿਉਰਿਟੀ ਦੀ ਜਿਹੜੀ ਸਕੀਮ ਚੱਲਦੀ ਆ ਰਹੀ ਹੈ, ਪਰ ਬੈਂਕ ਸਾਨੂੰ ਕਲੈਕਟਰ ਵਿਦਆਊਟ ਕਲੈਕਟਰ ਸਿਕਿਉਰਿਟੀ ਕੋਈ ਵੀ ਸਾਨੂੰ ਫੰਡ ਨਹੀਂ ਦਿੰਦਾ। ਸੋ ਇਹ ਬਜਟ ਦੇ ਵਿੱਚ ਜਿੱਦਾਂ ਸਾਨੂੰ ਉਮੀਦਾਂ ਸੀਗੀਆਂ ਸਾਡੀ ਐਮਐਸਐਮਈ ਇੰਡਸਟਰੀ ਨੂੰ, ਬਿਲਕੁਲ ਉਹ ਖਰੀਆਂ ਨਹੀਂ ਉੱਟੀਆਂ ਉਤਰੀਆਂ। ਔਰ ਜਿਹੜੀ ਸਾਨੂੰ ਸਭ ਤੋਂ ਜ਼ਿਆਦਾ ਦਿੱਕਤ ਉਹ ਆ ਰਹੀ ਸੀ ਇੰਪੋਰਟ ਵਿੱਚ, ਜਿਹੜਾ ਆਈਟਮਾਂ ਅਸੀਂ ਮੇਕ ਇਨ ਇੰਡੀਆ ਦੇ ਵਿੱਚ ਇੱਥੇ ਲੁਧਿਆਣੇ ਬਣਾ ਲਈਆਂ ਸੀ, ਜਿਹੜੀਆਂ ਬਾਹਰੋਂ ਇੰਪੋਰਟ ਹੋ ਰਹੀਆਂ ਸੀਗੀਆਂ। ਅਸੀਂ ਇਹਨਾਂ ਨੂੰ ਦੱਸਿਆ ਸੀ ਵੀ ਉਹ ਆਈਟਮਾਂ ਦੇ ਉੱਪਰ ਜਾਂ ਤਾਂ ਡਿਊਟੀ ਵਧਾਓ ਜਾਂ ਉਹ ਆਈਟਮਾਂ ਨੂੰ ਮਤਲਬ ਬੈਨ ਤਾਂ ਨਹੀਂ ਕਰ ਸਕਦੇ, ਉਹਦੀ ਡਿਊਟੀ ਵਧਾਓ, ਤਾਂ ਕਿ ਜਿਹੜੀਆਂ ਇੱਥੇ ਜਿਨ੍ਹਾਂ ਨੇ ਅਸੀਂ ਆਈਟਮਾਂ ਬਣਾ ਲਈਆਂ, ਉਹ ਹੁਣ ਆਈਟਮਾਂ ਉਹ ਇੱਥੇ ਬਣ ਗਈਆਂ, ਚਾਈਨਾ ਤੋਂ ਉਹ ਆਈਟਮਾਂ ਫਿਰ ਸਸਤੀਆਂ ਆ ਰਹੀਆਂ, ਉੱਥੇ ਮੇਕ ਇਨ ਇੰਡੀਆ ਦੇ ਵੀ ਇੱਥੇ ਬਣਾਉਣ ਦਾ ਕੀ ਫਾਇਦਾ ਹੋਇਆ? ਸੋ ਸਾਡਾ ਇਸ ਬਜਟ ਦੇ ਵਿੱਚ ਬਿਲਕੁਲ ਅਸੀਂ ਬਹੁਤ ਨਿਰਾਸ਼ ਹੈਗੇ ਹਾਂ। ਸਾਨੂੰ ਉਮੀਦ ਜਿੱਦਾਂ ਸੀਗੀ, ਉਹ ਬਿਲਕੁਲ ਇਸ ਬਜਟ ਉਹਦੇ ਉੱਪਰ ਪੂਰਾ ਨਹੀਂ ਉਤਰਿਆ ਜੀ।
ਮਤਲਬ ਨਿਰਾਸ਼ਾਪੂਰਨ ਰਿਹਾ।
ਪੂਰਾ ਨਿਰਾਸ਼ਾਪੂਰਨ ਇਹ ਬਜਟ ਹੈਗਾ ਜੀ, ਬਿਲਕੁਲ ਅਸੀਂ ਬੜੇ ਅਪਸੈਟ ਹੈਗੇ ਹਾਂ।
ਸੁਝਾਅ ਦੇਣ ਦੇ ਬਾਵਜੂਦ ਵੀ ਜਿਹੜੇ ਨੇ ਅਮਲ ਨਹੀਂ।
ਬਿਲਕੁਲ ਅਸੀਂ ਆਹਮਣੋ ਸਾਹਮਣੇ ਫਾਈਨਾਂਸ ਮੰਤਰੀ ਜੀ ਨਾਲ ਸਾਹਮਣੇ ਬੈਠ ਕੇ ਮੀਟਿੰਗ ਕੀਤੀ, ਸਾਨੂੰ ਇਹਦਾ ਕੋਈ ਬੈਨੀਫਿਟ ਨਹੀਂ ਮਿਲਿਆ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਸਿਮਰਜੀਤ ਸਿੰਘ Lucky, President, United Cycle Parts Manufacturing Association.
A, sir, ਕਿਸ ਤਰ੍ਹਾਂ ਰਿਹਾ ਬਜਟ ਅੱਜ ਦਾ ਜਿਹੜਾ ਬਜਟ ਪੇਸ਼ ਕੀਤਾ ਗਿਆ ਵਾ? ਕਿੰਨਾ ਕੁ ਲੱਗਦਾ ਵੀ ਜਿਹੜਾ ਇੰਡਸਟਰੀ ਨੂੰ ਬੈਨੀਫਿਟ ਮਿਲੂਗਾ? ਜਿਹੜੀਆਂ ਉਮੀਦਾਂ ਸੀਗੀਆਂ, ਕਿੰਨਾ ਕੁ ਉਮੀਦਾਂ ਤੇ ਖਰਾ ਉਤਰਿਆ?
ਟੋਟਲ ਨਿਰਾਸ਼ਾ ਹੈ ਜੀ। ਐਮਐਸਐਮਈ ਲਈ ਕੁਝ ਵੀ ਨਹੀਂ ਕਰਕੇ ਦਿਖਾਇਆ। ਆਈ ਵਾਸ਼ ਨੇ ਜੀ ਇਹ ਸੌ ਕਰੋੜ ਦੀ ਤੁਹਾਨੂੰ ਲਿਮਟ ਲਈ ਪਰਮਿਸ਼ਨ ਦੇਤੀ। ਸਰ, ਸੌ ਕਰੋੜ ਦੀ ਕਲੈਕਟਿਵ ਸਿਕਿਉਰਿਟੀ ਕਿੱਥੋਂ ਲੈ ਕੇ ਆਏ ਐਮਐਸਐਮਈ ਵਾਲਾ? ਤੁਸੀਂ ਇਹ ਦੱਸੋ ਨਾ। ਬੈਂਕ ਕੋਲ ਜਾਂਦੇ ਹੋ, ਬੈਂਕ ਤਾਂ ਕਹਿੰਦਾ ਸਾਨੂੰ ਕਲੈਕਟਿਵ ਸਿਕਿਉਰਿਟੀ ਦਿਓ ਇੱਕ ਸੌ ਵੀਹ ਪਰਸੈਂਟ, ਡੇਢ ਸੌ ਪਰਸੈਂਟ। ਸਰ, ਕਿੱਥੋਂ ਲੈ ਕੇ ਆਈਏ? ਕਿੱਥੇ ਰਿਆਇਤਾਂ ਦਿੱਤੀਆਂ ਸਰ? ਕਿਹੜੇ ਪਾਸੇ ਸਾਨੂੰ ਰੇਟ ਆਫ ਇੰਟਰਸਟ ਰਿਆਇਤਾਂ ਦਿੱਤੀਆਂ? ਕਿੱਥੇ ਅਪਗ੍ਰੇਡੇਸ਼ਨ ਆਫ ਮਸ਼ੀਨਰੀ ਬਾਰੇ ਕਿਹਾ ਗਿਆ? ਕਿੱਥੇ ਤਰਤਾਲੀ ਬੀ ਐਚ ਬਾਰੇ ਜੇ ਪ੍ਰੋਮਿਸ ਕਰਕੇ ਗਈ ਸੀ ਸਰਕਾਰ, ਕਿਹੜੇ ਪਾਸੇ ਗੱਲ ਕੀਤੀ ਗਈ? ਸਰ, ਛੋਟੀ ਇੰਡਸਟਰੀ ਤੋਂ ਬਿਨਾ ਦੇਸ਼ ਦੇ ਵਿੱਚ ਖੁਸ਼ਹਾਲੀ ਨਹੀਂ ਆਣੀ। ਛੋਟੇ ਬੰਦੇ ਨਾਲ ਹੀ ਸਰਕਾਰ ਚੱਲਦੀ, ਛੋਟੇ ਬੰਦੇ ਨਾਲ ਹੀ ਦੇਸ਼ ਚੱਲਦਾ ਹੈ। ਔਰ ਇੰਪਲੋਇਮੈਂਟ ਡਾਇਰੈਕਟਲੀ ਪੰਜ ਲੱਖ ਇੰਪਲੋਇਮੈਂਟ ਘੱਟ ਤੋਂ ਘੱਟ Bicycle Industry ਦਿੰਦੀ ਹੈ। ਤੁਸੀਂ ਇਹ ਦੇਖੋ ਕਿੰਨੀ ਵੱਡੀ ਤਾਦਾਦ ਹੈ। ਔਰ ਸਰਕਾਰ ਨੂੰ ਇਹਨਾਂ ਚੀਜ਼ਾਂ ਬਾਰੇ ਸੋਚਣਾ ਚਾਹੀਦਾ ਵੀ ਸਾਡੀ ਕੰਟਰੀ ਇੰਪੋਰਟ ਬੇਸਡ ਨੇਸ਼ਨ ਹੈ, ਕਿੰਨਾ ਫਿਊਲ ਬਾਹਰੋਂ ਆਉਂਦਾ। ਜੇ ਸਾਈਕਲਿੰਗ ਪ੍ਰਮੋਟ ਕਰੀਏ, ਸਾਈਕਲਿੰਗ ਟਰੈਕ ਬਣਾਈਏ, ਵਧੀਆ ਸਾਈਕਲ ਬਣਾਈਏ, ਵਧੀਆ ਟੈਕਨੋਲੋਜੀ ਬਾਹਰੋਂ ਲੈ ਕੇ ਆਈਏ, ਤਾਂ ਕਿੰਨਾ ਫਿਊਲ ਬਚਦਾ, ਕਿੰਨੀ ਨੋਇਜ਼ ਪੋਲਿਊਸ਼ਨ, ਏਅਰ ਪੋਲਿਊਸ਼ਨ ਬਚਦੀ ਹੈ ਔਰ ਸਿਹਤ ਕਿੰਨੀ ਵਧੀਆ ਰਹਿੰਦੀ। ਇਹ ਸਿਖਾਉਣ ਦਾ ਕੰਮ ਕਿਹਦਾ? ਸਰਕਾਰ ਦਾ।
ਸਰ,
ਕੀ ਉਹਨਾਂ ਨੇ ਸਾਡੇ ਇਸ ਬਜਟ 'ਚ ਕੀਤਾ? ਤੁਹਾਡੇ ਸਾਹਮਣੇ ਹੀ ਹੈ, ਦੇਖ ਲਓ।
ਤਰਤਾਲੀ ਬੀ ਨੂੰ ਲੈ ਕੇ ਵੱਡੀ ਮੰਗ ਕੀਤੀ ਹੈ।
ਤਰਤਾਲੀ ਬੀ ਦਾ ਬਹੁਤ ਵੱਡੀ ਸਾਨੂੰ ਸਰ ਉਮੀਦ ਸੀ, because ਤਰਤਾਲੀ ਬੀ ਐਚ ਜਿਹੜਾ ਕਾਨੂੰਨ ਹੈ, ਅਸੀਂ ਖਤਮ ਕਰਨ ਲਈ ਬਿਲਕੁਲ ਨਹੀਂ ਕਹਿੰਦੇ ਸੀ, ਰੈਕਟੀਫਿਕੇਸ਼ਨ ਲਈ ਕਹਿੰਦੇ ਸੀ ਵੀ ਇਹਦੇ ਸਾਈਕਲ ਕੁਝ ਇੰਕਰੀਜ਼ ਕੀਤਾ ਜਾਏ। ਇਹਦੇ ਵਿੱਚ ਜਿਨ੍ਹਾਂ ਨੂੰ ਛੱਡਿਆ ਗਿਆ, ਜਿਹਨੂੰ ਮੀਡੀਅਮ ਸਕੇਲ, ਲਾਰਜ ਸਕੇਲ ਔਰ ਟਰੇਡਰ ਨੂੰ ਖਾਸ ਤੌਰ ਤੇ। ਸਰ, ਟਰੇਡਰ ਨੂੰ ਛੱਡਣ ਦਾ ਮਤਲਬ ਇਹ ਹੈ ਵੀ ਜਿਹੜਾ ਇੰਪੋਰਟਰ ਹੈ, ਉਹ ਵੀ ਟਰੇਡਰ ਹੀ ਹੈ। ਉਹਨੇ ਇੱਥੇ ਆ ਕੇ ਮਾਲ ਵੇਚਣਾ, ਉਹਨੇ ਅਸੈਂਬਲਰਾਂ ਨੂੰ ਮਾਲ ਵੇਚ ਦੇਣਾ। ਇਹਦਾ ਮਤਲਬ ਉਹਦਾ ਮਾਲ ਵਿਕੇਗਾ ਔਰ ਉਸ ਤੋਂ ਬਾਅਦ ਜੇ ਉਹਦਾ ਮਾਲ ਵਿਕੇਗਾ, ਇੱਥੇ ਮੇਕ ਇਨ ਇੰਡੀਆ ਕਿੱਥੇ ਗਿਆ? ਮੋਦੀ ਸਾਹਿਬ ਦਾ ਸੁਪਨਾ, ਸਾਡੀਆਂ ਇੰਡਸਟਰੀਆਂ ਤਾਲੇ ਲੱਗ ਜਾਣਗੇ। ਤਾਂ ਸਰ, ਇਹ ਇਹ ਚੀਜ਼ਾਂ ਦਾ ਕਿੱਥੇ ਧਿਆਨ ਦਿੱਤਾ ਗਿਆ? ਇਹ ਕਿਹਾ ਸੀ ਵੀ ਇਹਨੂੰ ਆ ਕੇ ਰੈਕਟੀਫਿਕੇਸ਼ਨ ਕਰੋ, ਸਾਨੂੰ ਬੁਲਾਓ, ਅਸੀਂ ਤੁਹਾਨੂੰ ਦੱਸਦੇ ਹਾਂ।
ਨਿਰਾਸ਼ਾ,
ਉਦੋਂ ਸਾਨੂੰ ਓਕੇ ਕਰਕੇ ਗਏ ਨੇ, ਅੱਜ ਤੁਹਾਡੇ ਸਾਹਮਣੇ ਇਹ ਕੋਈ ਗੱਲਬਾਤ ਨਹੀਂ।
ਵੱਡੀ ਨਿਰਾਸ਼ਾ।
ਬਹੁਤ ਯਾਰ, ਇਸ ਤਰ੍ਹਾਂ ਬਹੁਤ ਉਮੀਦਾਂ ਸੀਗੀਆਂ, ਕਿਉਂਕਿ ਅਸੀਂ ਹਮੇਸ਼ਾ ਮੋਦੀ ਸਾਹਿਬ ਤੇ ਉਹਨਾਂ ਦੀ ਸਰਕਾਰ ਤੇ ਹਮੇਸ਼ਾ ਭਰੋਸਾ ਦਿੰਦੇ ਹਾਂ, ਰੱਖਦੇ ਸੀ, because nation ਦੇ ਨਾਲ ਪਹਿਲੇ ਚੱਲਦੇ ਹਾਂ। ਸਾਡੇ ਲਈ ਸਭ ਤੋਂ ਪਹਿਲੇ ਨੇਸ਼ਨ ਹੈ, ਲੇਕਿਨ ਨੇਸ਼ਨ ਗਵਰਨਮੈਂਟ ਨੂੰ ਵੀ ਪੰਜਾਬ ਬਾਰੇ ਸੋਚਣਾ ਚਾਹੀਦਾ ਔਰ ਬਹੁਤ ਵੱਡੀ ਨਿਰਾਸ਼ਾ ਹੈ।
Gurjeet Singh Navjot, ex president, United Cycle Parts Manufacturer Association.
Budget ਆਇਆ ਅੱਜ, ਕਿਵੇਂ ਦੇਖਦੇ ਹੋ?
ਅੱਜ ਦਾ ਜਿਹੜਾ ਬਜਟ ਹੈ, ਇਹ ਸਾਡੀ ਪੰਜਾਬ ਨੂੰ ਤੇ ਸਾਈਕਲ ਇੰਡਸਟਰੀ ਨੂੰ ਤਾਂ ਬਹੁਤ ਹੀ ਨਿਰਾਸ਼ਾਜਨਕ ਇਹ ਹੈਗਾ ਰਿਹਾ। ਔਰ ਜਿਹੜਾ ਕਿ ਅਸੀਂ ਡਿਮਾਂਡ ਕੀਤੀ ਸੀ, ਸਾਡਾ ਮੇਨ ਮੁੱਦਾ ਜਿਹੜਾ ਸੀਗਾ, ਇੱਕ ਤਰਤਾਲੀ ਬੀ ਦਾ ਸੀਗਾ, ਇੱਕ ਅਸੀਂ ਨਵੀਂ ਡਿਵੈਲਪਮੈਂਟ ਕਰਨ ਲਈ ਜਿਹੜਾ ਕਿ ਅਸੀਂ ਵਿਦਆਊਟ ਇੰਟਰਸਟ ਲੋਨ ਮੰਗਦੇ ਸੀ, ਉਹ ਵੀ ਸਾਡਾ ਇਹਨਾਂ ਨੇ ਬੰਦ ਕਰਤਾ। ਉਹਦੇ ਲਈ ਵੀ ਸਾਨੂੰ ਕੋਈ ਦਿੱਤਾ ਨਹੀਂ ਇਹਨਾਂ ਨੇ। ਔਰ ਸੈਕੰਡ, ਅਸੀਂ ਜਿਹੜਾ ਸਾਈਕਲ ਇਨਫਰਾਸਟ੍ਰਕਚਰ ਲਈ ਰੋਡਸ ਦੇ ਨਾਲ ਅਸੀਂ ਮੰਗੀਆਂ ਸੀ ਵੀ ਸਾਈਕਲ ਲਈ ਅਲੱਗ ਲੇਨਸ ਚਾਹੀਦੀਆਂ ਸਾਨੂੰ, ਉਹ ਵੀ ਕੋਈ ਪ੍ਰੋਵੀਜ਼ਨ ਨਹੀਂ ਇਹਨਾਂ ਨੇ ਰੱਖਿਆ ਇਹ ਬਜਟ 'ਚ। ਔਰ ਜਿਹੜਾ ਕਿ ਸਾਈਕਲ ਪੋਲੂਸ਼ਨ ਬਗੈਰ ਚੱਲਦਾ ਆ, ਔਰ ਅੱਜ ਜਿਹੜਾ ਇਹਨਾਂ ਨੇ ਈ ਬਾਈਕ ਕੱਢੀਆਂ ਆ, ਉਹਨਾਂ 'ਤੇ ਇੰਨੀ ਸਬਸਿਡੀ ਆ ਔਰ ਸਾਨੂੰ ਇੱਕ ਸਾਈਕਲ 'ਤੇ ਕੋਈ ਸਬਸਿਡੀ ਨਹੀਂ ਹੈਗੀ। ਔਰ ਅਸੀਂ ਤਾਂ ਸਿਰਫ ਇਹੀ ਮੰਗਿਆ, ਸਾਨੂੰ ਰੋਡਸ ਇਹਦੇ ਦਿੱਤੀਆਂ ਸਾਈਕਲ ਬਣਾਉਣ ਲਈ, ਉਹਦੇ ਲਈ ਵੀ ਕੋਈ ਇਹਨਾਂ ਨੇ ਖਾਸ ਬਜਟ ਨਹੀਂ ਰੱਖਿਆ।
ਅੱਜ ਸਾਡਾ ਜਿਹੜਾ ਪੰਜਾਬ ਦਾ ਜੇ ਦੇਖੀਏ, ਪੰਜਾਬ ਨੂੰ ਕੋਈ ਫਾਇਦਾ ਨਹੀਂ ਹੋਇਆ ਇਹਦੇ 'ਚ, ਕੋਈ ਬਜਟ ਦਾ, ਕੋਈ ਸਮਾਲ ਸਕੇਲ ਇੰਡਸਟਰੀ ਨੂੰ ਨਹੀਂ ਫਾਇਦਾ ਹੋਇਆ। ਛੋਟੀ ਇੰਡਸਟਰੀ ਉੱਥੇ ਹੀ ਆ, ਕੋਈ ਲੋਨ ਜਿਹੜੇ ਪਹਿਲਾਂ ਸੀਗੇ ਉਹੀ ਨੇ ਮਿਲਦੇ, ਜਿਹੜੇ ਕਿ ਬੈਂਕਾਂ ਉਹ ਦੇਣ ਦੀਆਂ ਨਹੀਂ ਪਈਆਂ ਛੋਟੀ ਇੰਡਸਟਰੀ ਨੂੰ। ਤੇ ਅੱਜ ਜਿਹੜੀ ਇਹ ਬੜੀ ਸੋਚਣ ਦੀ ਗੱਲ ਆ ਗੌਰਮੈਂਟ ਲਈ ਵੀ ਜੇ ਪੰਜਾਬ ਨੂੰ ਤਰੱਕੀ ਨਹੀਂ ਦਿੱਤੀ ਤਾਂ ਇੱਥੇ ਐਮਐਸਸੀ ਐਮਈ ਜਿਹੜੇ ਯੂਨਿਟ ਹੈਗੇ ਸਾਰੇ ਬੰਦ ਹੋ ਜਾਣਗੇ।
ਸਰ, ਲੱਗਦਾ ਕਿ ਐਮਐਸਐਮਈ ਜਿਹਨੂੰ ਰੀੜ੍ਹ ਦੀ ਹੱਡੀ ਕਿਹਾ ਜਾਂਦਾ ਵੀ ਪੰ- ਪੰਜਾਬ ਨੂੰ ਵੱਡੀ ਜਿਹੜਾ ਵਾ ਜੀਡੀਪੀ ਦੇ ਵਿੱਚ ਮਦਦ?
ਇਹ ਬਹੁਤ ਹੀ ਨਿਰਾਸ਼ਾਜਨਕ ਆ ਔਰ ਇਹ ਸਾਡੇ ਨੂੰ ਐਮਐਸਸੀ ਲਈ ਕੋਈ ਸਪੈਸ਼ਲ ਵਿਦਆਊਟ ਇੰਟਰਸਟ ਲੋਨ ਰੱਖਣੇ ਚਾਹੀਦੇ ਸੀ, ਜਿਹੜੇ ਕਿ ਇਹਨੇ ਰੱਖੇ ਨਹੀਂ ਗਏ। ਔਰ ਨਿਰਾਸ਼ਾਜਨਕ ਹੀ ਆ ਸਾਡਾ ਇਹ ਬਜਟ ਜਿਹੜਾ ਸਮਾਲ ਸਕੇਲ ਇੰਡਸਟਰੀ ਲਈ ਆ, ਔਰ ਸਾਨੂੰ ਇਹਦੇ 'ਚ ਕੋਈ ਫਾਇਦਾ ਨਹੀਂ ਹੋਇਆ ਇਹਦਾ।
ਨਿਰਾਸ਼ਾਜਨਕ।
ਉਹ ਖਾਸ ਕਰਕੇ ਪੰਜਾਬ ਨੂੰ ਵੀ ਕੋਈ ਜੇ ਆਪਾਂ ਦੇਖੀਏ ਤਾਂ ਪੰਜਾਬ ਨੂੰ ਨਹੀਂ ਫਾਇਦਾ ਹੋਇਆ, ਜਿਹੜਾ ਕਿ ਅੱਜ ਫਾਇਦਾ ਲੈ ਗਏ ਆ ਬਿਹਾਰ ਔਰ ਕਰਨਾਟਕਾ ਲੈ ਗਏ ਸਾਰਾ।